ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ। ਬੱਦੋਵਾਲ ਪਿੰਡ ਆ, ਦੇਖ ਸਕਦੇ ਬੋਰਡ ਜਿਹੜਾ ਵੀਰ ਜੀ ਉਹਨਾਂ ਦਾ ਲੱਗਾ ਹੈ ਤੇ ਕਾਫੀ ਵੀਡੀਓ ਆਪਾਂ ਦਿਖਾਈ ਦੀਆਂ ਵਾ। ਤੇ ਅੱਜ ਤੁਹਾਨੂੰ ਜਿਹੜੀ ਆ ਬਿਲਕੁਲ ਗਰਮੀਆਂ 'ਚ ਚੱਲਣ ਵਾਲੀ ਇੱਕ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਆ, ਥੋੜੇ ਦਿਨ ਹੋਏ ਸੂਈ ਨੂੰ, ਤੇ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ।
ਸਭ ਠੀਕ ਠਾਕ ਜੇ?
ਇਸ ਤਰ੍ਹਾਂ ਕਰੋ ਵੀ ਇੰਦਰ ਦੇਵਤੇ ਨੂੰ ਬੇਨਤੀ ਕਰੋ ਵੀ ਬੜਾ ਜ਼ੋਰ ਲਵਾਤਾ ਵਾ ਤੇ ਬਹੁਤ ਜ਼ਿਆਦਾ ਹੀ ਹੁਣ ਪੈਣ ਡਈ, ਜਿੱਦਾਂ ਤਪਸ਼ ਕਹਿ ਦਈਦੀ ਆ, ਥੋੜੀ ਠੰਡ ਵਰਤਾਓ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤੇ ਗਰਮੀ ਵਾਹ ਹੁਣ ਜ਼ੋਰਾਂ ਨਾਲ ਚੱਲਣ ਡਈ ਆ। ਮੀਂਹ ਇੱਕ ਪੈ ਜਾਂਦਾ ਤੇ ਚਲੋ ਝੋਨਾ ਲਾਉਣਾ ਸੌਖਾ ਜਰਾ ਹੋ ਜਾਂਦਾ ਵਾ।
ਠੀਕ ਆ। ਹਾਂਜੀ ਹਾਂਜੀ।
ਇਸ ਕਰਕੇ ਅੱਜ ਮੇਰੇ ਕੋਲ ਇੱਕੋ ਪਸ਼ੂ ਆ, ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਠੀਕ ਹੈ। ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ।
ਠੀਕ ਹੈ। ਤੇ ਪੈਲੀਆਂ ਪੁਲੀਆਂ ਦਏ ਫਿਰ ਬਣਾਉਣਾ ਹੋਣਾ?
ਪੈਲੀ ਹੁਣ ਤੁਹਾਡੇ ਸਾਹਮਣੇ ਪੈਲੀ ਤੇ ਛੁੱਟ ਕੇ ਆਏ ਆ।
ਟਰੈਕਟਰ ਤੁਹਾਡਾ ਮਗਰ ਹੀ ਲੱਗਾ ਆ ਤੇ ਬਸ ਉੱਧਰੋਂ ਉਤਰ ਕੇ ਤੇ ਸਿੱਧਾ ਇੱਧਰ ਹੀ ਆ ਗਏ ਆ।
ਹਾਂਜੀ ਹਾਂਜੀ ਹਾਂਜੀ। ਤੇ ਅੱਜ ਇੱਕੋ ਹੀ ਪਸ਼ੂ ਆ ਤੇ ਕੱਲ ਗਾਂ ਸੂਈ ਸੀ, ਮਗਰ ਇਹਨੇ ਵੱਛੀ ਬੜੀ ਚੰਗੀ ਦਿੱਤੀ ਆ।
ਅੱਛਾ। ਅੱਛਾ। ਅੱਛਾ।
ਤੇ ਗਰਮੀ ਦੇ ਵਿੱਚ ਵੀ ਕੋਈ ਸੇਵਾ ਕਰੇਗਾ ਤੇ ਪੱਚੀ ਕਿਲੋ ਦੁੱਧ ਪਾਈ ਜਾਏਗੀ, ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਬੋਲਾ ਹੀ ਆ।
ਅੱਛਾ। ਅੱਛਾ।
ਮਤਲਬ ਬਹੁਤ ਚੰਗੀ ਗਾਂ ਆ।
ਬਾਕੀ ਜੇ ਇਹੋ ਜਿਹੀ ਗਾਂ ਪੰਜੀ ਕਿਲੋ ਦੁੱਧ ਚਵਾਵੇ ਤੇ ਦੂਜੀਆਂ ਦੇ ਮੁਕਾਬਲੇ ਤੇ?
ਹਾਂਜੀ ਹਾਂਜੀ। ਮੈਂ ਨਾ ਬਹੁਤ ਖਰੀ ਆ, ਬਹੁਤ ਠੰਡੀ ਸੀਲ ਬੜੀ ਆ।
ਹਾਂਜੀ।
ਵੇਖੋ ਮਾਰਿਆ ਮਾਰਾ ਜਿਹਾ ਨੂੰ ਕੈਮਰਾ ਨੂੰ, ਐਡੀ ਕੁ ਸਲੱਗ ਆ ਵੀ ਮਤਲਬ ਵੀ ਗੱਲ ਕੋਈ ਕਰਨ ਵਾਲੀ ਨੀ ਗੀ।
ਠੀਕ ਆ। ਆਹ ਦੇਖ ਸਕਦੇ। ਠੀਕ। ਤੇ ਬਾਕੀ ਉਤਰ ਹੈ ਬਿਲਕੁਲ ਠੰਡੀ ਧੀਰੀ ਆ ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਬਿਲਕੁਲ ਚੰਗਾ ਵਾ, ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਗਾਂ ਨੂੰ ਵੀ ਚੰਗੀ ਬਣੀ ਤੇ ਪਛਾਣ ਨੂੰ ਵੀ ਚੰਗੀ ਤਿਆਰ ਹੋਈ ਆ।
ਕੋਈ ਗੱਲ ਹੀ ਨਹੀਂ, ਭਾਵੇਂ ਜਿਸ ਤਰ੍ਹਾਂ ਬਹਿ ਕੇ ਇਦਾਂ ਚਲੋ, ਕੋਈ ਚੱਕਰ ਹੀ ਨਹੀਂ ਹੈ। ਥਣ ਵੀ ਬਹੁਤ ਠੰਡਾ, ਬਹੁਤ ਵਧੀਆ ਥਣ ਲੱਗਾ ਵਾ, ਕੋਈ ਗੱਲ ਹੀ ਨਹੀਂ ਐ। ਵੇਖੋ। ਹਾਂਜੀ ਹਾਂਜੀ ਹਾਂਜੀ।
ਤੇ ਖੋਲੋ ਹਾਂ ਫਿਰ ਤੋਰ ਦਈਏ ਇੱਕ ਵਾਰੀ ਨੂੰ।
ਆ ਜਾ ਅਜੇ ਸੂਪ ਕੇ ਬੈਠ ਦੇ ਲੱਪਾ ਲੁੱਪਾ ਲਿਆ ਉਤਰਾਂ ਇਹ ਆ ਵੀ ਕੱਦ ਕੁੱਦ ਚੰਗਾ ਵਾ, ਜਰਸੀ ਕ੍ਰੋਸ ਹੈ, ਬਹੁਤ ਚੰਗੀ ਬੈਠ ਆ।
ਅੱਛਾ। ਠੀਕ ਹੈ। ਥੱਲੇ ਆਪਾਂ ਦੇਖ ਸਕਦੇ ਚੰਗੀ,
ਥੱਬਾ ਹੀ ਡਾਇਆ ਥੱਲੇ ਵੇ ਹਰਪ੍ਰੀਤ।
ਬਾਕੀ ਹੈਗੀ ਵੀ ਜਰਸੀ ਕ੍ਰੋਸ ਆ। ਤੇ ਮਗਰ ਵੀ ਕਮਾਲ ਦੀ ਗੱਲ ਇਹ ਆ ਕਿ ਵੱਛੀ ਆ। ਥੱਲੇ ਆਪਾਂ ਦੇਖ ਸਕਦੇ ਆ ਚੰਗੀ ਤਿਆਰ ਹੋਈ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ, ਮੁੱਲ ਅੱਜ ਜਿਹੜਾ ਵਾ ਨਾ ਵੱਛੀ ਦੇ ਦੇਣੀ ਆ, ਝੋਨਾ ਸ਼ੁਰੂ ਕਰ ਦੇਣ ਲੱਗੇ ਆ।
ਅੱਛਾ, ਠੀਕ ਆ।
ਅੱਗੇ ਬੱਤੀ ਮੈਂ ਸ਼ੁਰੂ ਉਹਨਾਂ ਕਰ ਦਿੱਤੀ ਆ ਤੇ ਵੇਖਾਂ ਕਰਾਂਗੇ ਕੋਈ ਇੱਕ ਅੱਧਾ ਇੱਕ ਅੱਧਾ ਡੰਗਰ ਇੱਕ ਅੱਧਾ ਲਿਆਵਾਂ ਕਰਾਂਗੇ, ਬਹੁਤੇ ਜ਼ਿਆਦਾ ਨਹੀਂ ਗੇ ਲਿਆਂਦੇ ਜਾਣੇ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਨਾਲ ਦਾ ਵੀ ਉਹ ਕੈਨੇਡਾ ਚਲ ਗਿਆ, ਇਸ ਕਰਕੇ ਦੂਜੇ ਨੇ ਕਹਿੰਦੇ ਸੱਟ ਲਵਾ ਲਈ ਆ।
ਅੱਛਾ, ਅਮਰਤ ਭਾਜੀ ਪਹੁੰਚ ਚੱਲ ਗਏ ਆ ਫਿਰ?
ਹਾਂਜੀ ਹਾਂਜੀ ਹਾਂਜੀ, ਉਹ ਪਹੁੰਚ ਗਿਆ ਵਾ।
ਚਲੋ ਫਿਰ ਮੁਬਾਰਕਾਂ ਤੁਹਾਨੂੰ ਫਿਰ।
ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਚਲੋ ਉਹਦਾ ਮਨ ਸੀ ਮੈਂ ਬਾਹਰ ਜਾਣਾ, ਕੈਨੇਡਾ ਜਾਣਾ, ਤੇ ਚਲੇ ਗਿਆ ਉਹ, ਚੱਲ ਗਿਆ ਉਹ।
ਹਾਂਜੀ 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 ਹਾਂਜੀ
ਤੇ ਇਸ ਕਰਕੇ ਇਹ ਆ ਵੀ ਇੱਕ ਅੱਧਾ ਡੰਗਰ ਲਿਆ ਕੇ ਵੇਚਿਆ ਕਰਾਂਗੇ ਹੁਣ ਗਰਮੀ ਦੇ ਵਿੱਚ, ਕਿਉਂਕਿ ਹੁਣ ਸਾਰੇ ਆਪਣਾ ਗੁਰਮੁਖਾਂ ਨੇ ਬਿਜੀ ਹੋ ਜਾਣਾ ਵਾ ਤੇ ਸਿਆਲ 'ਚ ਜ਼ਿਆਦਾ ਸੀਜ਼ਨ ਹੁੰਦਾ ਵਾ।
ਹਾਂਜੀ ਹਾਂਜੀ। ਬਾਕੀ ਜ਼ਿਆਦਾ ਮੇਨ ਕੰਮ ਸਿਆਲਾਂ 'ਚ ਹੀ ਜ਼ਿਆਦਾ ਜ਼ਿਆਦਾ।
ਹੁਣ ਇਸ ਤਰ੍ਹਾਂ ਹੀ ਕ੍ਰੋਸ ਕਰਾਸ ਲਿਆ ਕੇ ਇੱਕ ਦੋ ਡੰਗਰ ਵੇਚਿਆ ਕਰਾਂਗੇ।
ਹਾਂਜੀ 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 ਹਾਂਜੀ।
ਤੇ ਅੱਜ ਬਹੁਤਾ ਜ਼ਿਆਦਾ ਨਹੀਂ ਕਰਨਾ ਪਈ ਇੰਨੇ ਦੀ ਨਹੀਂ, ਪੈਂਹਠ ਹਜ਼ਾਰ ਦੀ ਹਾਂ ਨਾ ਬੈਠ ਦੇ।
ਪੈਂਹਠ ਹਜ਼ਾਰ ਦੀ ਦੇ ਦੇਣੀ।
ਹਾਂਜੀ ਹਾਂਜੀ, ਕਰ ਦੇਣਾ ਮਾਨਤਨ ਵਿੱਚੋਂ ਥੋੜ੍ਹਾ ਜਿਹਾ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੈ ਨਾ, ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਹਾਂਜੀ, ਬਿਲਕੁਲ ਬਿਲਕੁਲ। ਬਹੁਤ ਚੰਗੀ ਵੱਛੀ ਹੈ।
ਤੇ ਠੀਕ ਹੈ ਜੀ ਫਿਰ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਹੈ, ਤੁਸੀਂ ਆਏ ਤਾਂ ਕਰਕੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਵੇਚ ਚਾਖ ਕੇ ਪਾਸ ਕਰਕੇ ਖੜੇ, ਆਪਣੀ ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰੇ ਪੂਰੀ ਜੀ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।